ਮੇਰੀ ਪੰਜਾਬ ਦੀ ਨੌਜਵਾਨੀ ਨੂੰ ਬੇਨਤੀ ਹੈ ਕਿ ਹੁਣ ਘਰਾਂ ਦੇ ਵਿੱਚ ਸੁੱਤੀ ਨਾ ਰਹਿ ਜੇ, ਕਿਉਂਕਿ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੇ ਨਸਲਾਂ ਨੂੰ ਬਚਾਉਣ ਲਈ, ਪੰਜਾਬ ਦੀ ਖੇਤੀ ਨੂੰ ਬਚਾਉਣ ਲਈ 75 ਸਾਲ ਦਾ ਬਜ਼ੁਰਗ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ ਉੱਪਰ ਬੈਠਣ ਨੂੰ ਜਾ ਰਿਹਾ ਕੱਲ੍ਹ ਨੂੰ 26 ਤਰੀਕ ਤੋਂ। ਮੈਂ ਸਾਰੀ ਨੌਜਵਾਨਾਂ ਨੂੰ ਬੇਨਤੀ ਕਰਦਾ, ਨੌਜਵਾਨੋ, ਕੱਲ੍ਹ ਨੂੰ ਸਾਰੇ ਖਨੌਰੀ ਬਾਰਡਰ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਪਹੁੰਚੋ। ਹੁਣ ਮੋਰਚੇ ਦੇ ਵਿੱਚ ਲਗਾਤਾਰ ਆਪੋ ਆਪਣੀਆਂ ਹਾਜ਼ਰੀਆਂ ਲਵਾਓ। ਮੇਰੀ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ, ਕਿਉਂਕਿ ਮੈਂ ਦੇਖਿਆ ਸਾਡੇ ਨੌਜਵਾਨਾਂ ਕੋਲੋਂ ਹੀ ਕੰਮ ਹੁੰਦਾ, ਉਹ ਆਗੂ ਮਾੜਾ ਜੀ, ਉਹ ਆਗੂ ਮਾੜਾ, ਜਿਹਦਾ ਸਾਨੂੰ ਵਿਰੋਧ ਕਰਨਾ ਚਾਹੀਦਾ, ਉਹ ਤਾਂ ਅਸੀਂ ਕਰਦੇ ਹੀ ਨਹੀਂਗੇ। ਵਿਰੋਧ ਕਰੋ ਪੋਲੀਟੀਕਲ ਬੰਦਿਆਂ ਦਾ, ਰਾਜਨੀਤਿਕ ਬੰਦਿਆਂ ਦਾ ਵਿਰੋਧ ਕਰੋ। ਇੱਕ ਐਮਐਲਏ ਜਦੋਂ ਬਣਦਾ ਨਾ, 100 ਕਰੋੜ ਰੁਪਏ ਦਾ ਬਣ ਜਾਂਦਾ, 100 ਕਰੋੜ ਰੁਪਏ ਦਾ। ਇਹ ਹਿਸਟਰੀ ਹੈ ਪੰਜਾਬ ਦੀ ਵਿੱਚ ਹੀ, ਸਾਰੇ ਭਾਰਤ ਦੀ ਰਾਜਨੀਤੀ ਦੀ। ਸਾਡੀ ਲੜਾਈ ਹੈ ਜਿਹੜੀ, ਬਹੁਤ ਵੱਡੀ ਲੜਾਈ ਹੈ। ਪੰਜਾਬ ਨੇ ਹਮੇਸ਼ਾ ਤੋਂ ਹੀ ਮੂਹਰੇ ਹੋ ਕੇ ਲੜਾਈ ਲੜੀ ਹੈ, ਬੇਸ਼ੱਕ ਦੇਸ਼ ਦੀ ਹੋਵੇ, ਬੇਸ਼ੱਕ ਦੁਨੀਆ ਦੀ ਲੜਾਈ ਹੋਵੇ। ਅੱਜ ਪੂਰਾ ਪੰਜਾਬ ਪੂਰੇ ਦੇਸ਼ ਦੀ ਕਿਸਾਨੀ ਨੂੰ ਬਚਾਉਣ ਲਈ ਵੱਡੇ ਕਾਰਪੋਰੇਟ ਘਰਾਣਿਆਂ ਨਾਲ ਲੜਾਈ ਹੈ। WTO ਦੀ ਗੈਟ ਦੀ ਗੱਲ ਕਰੀਏ, ਡੱਲੇਵਾਲ ਸਾਹਿਬ ਗੱਲ ਕਹਿੰਦਾ ਹੁੰਦਾ, ਪੂਰੇ ਕਾਰਪੋਰੇਟ ਘਰਾਣਿਆਂ ਤੋਂ ਕਿਸਾਨੀ ਨੂੰ ਬਚਾਉਣ ਦੀ ਲੋੜ ਹੈ। ਆਓ ਨੌਜਵਾਨੋ, ਨਿਕਲ ਕੇ ਆਪਾਂ ਲੜੀਏ, ਡੱਲੇਵਾਲ ਸਾਹਿਬ ਦਾ ਸਾਥ ਦਈਏ। ਐਵੇਂ ਨਾ ਕਿਤੇ ਉਹ ਆਗੂ ਨੂੰ ਮਾੜਾ ਕਹਿ ਦਿਆ ਕਰੋ, ਕਿਤੇ ਉਹ ਆਗੂ ਨੂੰ ਮਾੜਾ ਕਹਿ ਦਿਆ ਕਰੋ। ਅੱਜ ਜੇਕਰ ਸਾਡੀਆਂ ਜ਼ਮੀਨਾਂ ਬਚੀਆਂ ਨੇ, ਸਾਡੀ ਪੰਜਾਬ ਦੀ ਖੇਤੀ ਬਚੀ ਹੈ, ਤਾਂ ਇਹ ਕਿਸਾਨ ਆਗੂਆਂ ਕਰਕੇ ਹੀ ਬਚੀ ਹੋਈ ਆ। ਮੈਂ ਦੇਖਿਆ ਸਾਡੀ ਨੌਜਵਾਨੀ ਕੋਲੇ ਹੋਰ ਕੋਈ ਕੰਮ ਨਹੀਂ ਹੈਗਾ, ਉਹ ਆਗੂ ਮਾੜਾ ਜੀ, ਉਹ ਆਗੂ ਮਾੜਾ ਹੈ। ਮੈਂ ਕਿਸੇ ਵੀ ਕਿਸਾਨ ਆਗੂ ਨੂੰ ਅੱਜ ਤੱਕ ਮਾੜਾ ਨਹੀਂ ਕਿਹਾ, ਸਾਰੇ ਹੀ ਬੜੇ ਸਤਿਕਾਰਯੋਗ ਨੇਗੇ। ਪਰ ਹੁਣ ਡੱਲੇਵਾਲ ਸਾਹਿਬ ਤੁਹਾਡੇ ਤੇ ਨੌਜਵਾਨੋ ਬਹੁਤ ਵੱਡਾ ਕਰਜ਼ਾ ਚੜਾਉਣ ਲਈ ਜਾ ਰਹੇ ਆ। ਤੁਹਾਡਾ ਫਰਜ਼ ਬਣਦਾ ਹੈ ਕਿ ਆਪਾਂ ਵੱਡੀ ਗਿਣਤੀ ਦੇ ਵਿੱਚ ਪਹੁੰਚੀਏ। ਕੱਲ੍ਹ ਨੂੰ 26 ਤਰੀਕ ਹੈ, ਕੱਲ੍ਹ ਨੂੰ ਖਨੌਰੀ ਬਾਰਡਰ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਨੌਜਵਾਨੋ ਪਹੁੰਚੋ। ਮੈਂ ਸੰਗਰੂਰ ਤੋਂ ਉੱਥੇ ਚੱਲੂੰਗਾ, ਤੁਸੀਂ ਵੀ ਸਾਰੇ ਜਾਣੇ ਪਹੁੰਚਣਾ। ਜਿਹਨੇ ਮੇਰੇ ਨਾਲ ਚੱਲਣਾ ਹੋਇਆ ਮੇਰੇ ਨਾਲ ਚੱਲਣਾ, ਚੱਲਿਓ, ਨਹੀਂ ਆਪ ਹੀ ਉੱਥੇ ਖਨੌਰੀ ਬਾਰਡਰ ਤੇ ਸਾਰੇ ਜਾਣੇ ਪਹੁੰਚਿਓ। ਸਾਰਿਆਂ ਨੂੰ ਮੇਰੀ ਬੇਨਤੀ ਹੈ, ਆਓ ਉਸ ਬਜ਼ੁਰਗ ਦਾ ਸਾਥ ਦਈਏ ਜਿਹਨੂੰ ਕੈਂਸਰ ਹੋਇਆ ਹੋਇਆ ਹੈ, ਜਿਹਦਾ ਸਾਰਾ ਦਾ ਸਾਰਾ ਸਰੀਰ ਖਰਾਬ ਹੈ, ਪਰ ਫਿਰ ਵੀ ਤੁਹਾਡੀ ਪੰਜਾਬ ਦੀ ਕਿਸਾਨੀ, ਤੁਹਾਡੇ ਪੰਜਾਬ ਨੂੰ ਬਚਾਉਣ ਦੇ ਲਈ ਉਹ ਮਰਨ ਵਰਤ ਉੱਪਰ ਬੈਠ ਰਿਹਾ ਹੈ। ਇਸ ਕਰਕੇ ਆਓ ਸਰਕਾਰਾਂ ਦਾ ਮੂੰਹ ਤੋੜਵਾਂ ਜਵਾਬ ਦਈਏ। ਜਿਹੜੇ ਮੈਂ ਕੋਈ ਗੱਲ ਕਹਿਣਾ ਉਹਨਾਂ, ਜਿਹੜੇ ਤੁਸੀਂ ਲੀਡਰਾਂ ਦੀ ਗੱਠ ਪੁਤਲੀ ਬਣੇ ਫਿਰਦੇ ਹੋ ਨਾ, ਦਿਖਾਓ ਕਿਹੜਾ ਅੱਜ ਤੱਕ ਤੁਹਾਡੇ ਲਈ ਮਰਨ ਵਰਤ ਤੇ ਬੈਠਿਆ, ਦਿਖਾਓ ਕਿਹੜੇ ਤੁਹਾਡੇ ਐਮਐਲਏ ਦਾ ਜਾਂ ਕਿਸੇ ਐਮਪੀ ਦਾ ਜਾਂ ਮੰਤਰੀ ਦਾ, ਕਿਹੜੇ ਨੇ ਤੁਹਾਡੇ ਲਈ ਇਹੋ ਜਿਹਾ ਕਾਰਜ ਕੀਤਾ ਹੋਵੇ। ਆਓ ਆਪਾਂ ਉਸ ਸਾਡੇ ਆਗੂ ਦਾ ਸਾਥ ਦਈਏ, ਸਾਰੇ ਜਣੇ ਇਕੱਠੇ ਹੋ ਕੇ। ਕੱਲ੍ਹ ਨੂੰ ਮੇਰੀ ਬੇਨਤੀ ਹੈ ਵੀ ਖਨੌਰੀ ਬਾਰਡਰ ਦੇ ਉੱਪਰ ਲਗਾਤਾਰ ਡੱਲੇਵਾਲ ਸਾਹਿਬ ਨੇ ਇੱਕ ਗੱਲ ਕਹਿਤੀ ਵੀ ਮੇਰੇ ਮਰਨ ਤੋਂ ਬਾਅਦ ਸਰਜੀਤ ਫੂਲ ਮਰਨ ਵਰਤ ਉੱਪਰ ਬੈਠੂਗਾ। ਉਹਨਾਂ ਨੇ ਆਪਣਾ ਜ਼ਿੰਮੇਵਾਰੀ ਲੈ ਲਈ ਵੀ ਇਸ ਤੋਂ ਬਾਅਦ ਮੈਂ ਬੈਠੂੰਗਾ ਮਰਨ ਵਰਤ ਉੱਪਰ, ਇਸ ਤੋਂ ਬਾਅਦ ਸਾਰੇ ਆਗੂਆਂ ਦੇ ਡਿਊਟੀਆਂ ਲੱਗਣਗੀਆਂ। ਇਹ ਹੁੰਦੇ ਨੇ ਆਗੂ, ਇਹਨਾਂ ਨੂੰ ਕਿਹਾ ਜਾਂਦਾ ਲੀਡਰ, ਜਿਹੜੇ ਲੀਡਰ ਲੋਕਾਂ ਲਈ ਜਾਨ ਦੇਣ ਤੱਕ ਤਿਆਰ ਰਹਿੰਦੇ ਨੇਗੇ। ਇਸ ਕਰਕੇ ਆਓ, ਸਰਕਾਰਾਂ ਦਾ ਕੰਮ ਮੈਨੂੰ ਹੁਣ ਪਤਾ ਵੀ ਮੋਰਚਾ ਵੀ ਚੁਕਾਉਣਗੀਆਂ, ਟਕਰਾਅ ਵੀ ਹੋਊ। ਜਦੋਂ ਟਕਰਾਅ ਹੋਊਗਾ ਤਾਂ ਹੀ ਫਿਰ ਕਿਤੇ ਜਾ ਕੇ ਕੋਈ ਮਸਲਿਆਂ ਦੇ ਹੱਲ ਹੁੰਦੇ ਨੇ। ਟਕਰਾਅ ਵੀ ਹੋਣਾ ਬੜਾ ਜ਼ਰੂਰੀ ਹੈ ਤੇ ਇਧਰੋਂ ਆਪਣੀ ਵੀ ਤਿਆਰੀ ਹੋਣੀ ਬੜੀ ਜ਼ਰੂਰੀ ਹੈ। ਆਓ ਨੌਜਵਾਨੋ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।